ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ। ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰਾਂਗੇ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਗਾਤਾਰ ਜਾਰੀ ਹੈ। ਪੰਜਾਬ ਦੇ ਸਰਕਾਰੀ ਸਕੂਲਾਂ ਦੇ 72 ਅਧਿਆਪਕਾਂ ਦਾ ਅੱਜ ਇੱਕ ਹੋਰ ਬੈਚ ਟ੍ਰੇਨਿੰਗ ਦੇ ਵਾਸਤੇ ਫਿਨਲੈਂਡ ਦੀ ਧਰਤੀ ਤੇ ਪਹੁੰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਇਹਨਾਂ ਅਧਿਆਪਕਾਂ ਨੂੰ ਫਿਨਲੈਂਡ ਵਾਸਤੇ ਰਵਾਨਾ ਕੀਤਾ।
2022 ਪੰਜਾਬ ਵਿੱਚ ਜਿਉਂ ਹੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਤਾਂ ਸੱਤਾ ਸੰਭਾਲਦਿਆਂ ਹੀ ਇਹ ਤੈਅ ਕੀਤਾ ਗਿਆ ਕਿ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਅਤੇ ਪ੍ਰਸ਼ਾਸਨ ਦਿੱਤਾ ਜਾਵੇ। ਭ੍ਰਿਸ਼ਟਾਚਾਰ ਖਿਲਾਫ ਭਗਵੰਤ ਸਿੰਘ ਮਾਨ ਸਰਕਾਰ ਦੀ ਜ਼ੀਰੋ ਟੋਲਰੈਂਸ ਨੀਤੀ ਨੂੰ ਸਖਤੀ ਨਾਲ ਲਾਗੂ ਕਰਦਿਆਂ ਐਂਟੀ ਕਰਪਸ਼ਨ ਨੰਬਰ ਜਾਰੀ ਕੀਤਾ ਗਿਆ ਹੈ। ਇਸ ਤੋਂ ਸੰਬੰਧਿਤ ਸ਼ਿਕਾਇਤਾਂ ਲਈ ਐਂਟੀ ਕਰਪਸ਼ਨ ਲਾਈਨ ਤੇ WhatsApp number 9501200200 ਤੇ ਟੋਲ ਫ੍ਰੀ ਨੰਬਰ 180018001000 ਤੇ ਕਾਲ ਕਰਕੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਭਗਵੰਤ ਮਾਨ ਸਰਕਾਰ ਦਾ ਖਾਬ, ਭ੍ਰਿਸ਼ਟਾਚਾਰ ਮੁਕਤ ਹੋਵੇਗਾ ਪੰਜਾਬ, ਭ੍ਰਿਸ਼ਟਾਚਾਰ ਮੁਕਤ ਹੋਵੇਗਾ ਪੰਜਾਬ।
ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਇੱਕ ਫੋਨ ਨੰਬਰ ਜਾਰੀ ਕਰਾਂਗਾ ਜਿਹਨੂੰ ਅਸੀਂ ਕਹਾਂਗੇ ਐਂਟੀ ਕਰਪਸ਼ਨ ਐਕਸ਼ਨ ਲਾਈਨ, ਯਾਨੀ ਕਿ ਭ੍ਰਿਸ਼ਟਾਚਾਰ ਮੁਕਤ ਕਰਨ ਲਈ ਪੰਜਾਬ ਨੂੰ ਉਹ ਨੰਬਰ ਜਾਰੀ ਕੀਤਾ ਜਾਊਗਾ। ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਊਂਗਾ, ਪਹਿਲਾਂ ਮੈਨੂੰ ਆਹ ਕਮਿਸ਼ਨ ਦੇ, ਤਾਂ ਉਹਨੂੰ ਮਨਾ ਨਾ ਕਰਿਓ, ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ। ਇਹ ਨੰਬਰ ਤੇ ਤੁਸੀਂ ਸਾਨੂੰ ਜਦੋਂ ਭੇਜੋਗੇ ਵੀਡੀਓ, ਸਾਡਾ ਸਟਾਫ ਉਹਦੀ ਜਾਂਚ ਕਰੂਗਾ ਨਿਰਪੱਖ, ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ, ਭਾਵੇਂ ਕੋਈ ਅਫਸਰ ਹੋਵੇ, ਭਾਵੇਂ ਕੋਈ ਸਾਡਾ ਮੰਤਰੀ ਹੋਵੇ, ਭਾਵੇਂ ਕੋਈ ਸਾਡਾ ਵਿਧਾਇਕ ਹੋਵੇ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਅਤੇ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਕਤ ਅਧਿਆਪਕ ਇੱਕ ਨਵੇਂ ਕਦਮ ਦੇ ਵੱਲ ਵਧ ਰਹੇ ਨੇ। ਉਹਨਾਂ ਨੇ ਕਿਹਾ ਕਿ ਹੁਣ ਦੁਨੀਆ ਬਦਲ ਰਹੀ ਹੈ ਤਾਂ ਪੜ੍ਹਾਈ ਦੇ ਆਧੁਨਿਕ ਤਰੀਕਿਆਂ ਨੂੰ ਵੀ ਅਪਣਾਉਣਾ ਪਵੇਗਾ। ਉਹਨਾਂ ਨੇ ਕਿਹਾ ਕਿ ਅਧਿਆਪਕਾਂ ਦਾ ਇਹ ਸਿਖਲਾਈ ਪ੍ਰੋਗਰਾਮ ਤਕਰੀਬਨ 2 ਹਫ਼ਤੇ ਚੱਲੇਗਾ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਮੌਜੂਦ ਰਹੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਿੱਖਿਆ ਤੇ ਸਿਹਤ ਪਹਿਲੇ ਦਿਨ ਤੋਂ ਹੀ ਸਾਡੀ ਪਾਰਟੀ ਦੇ ਮੁੱਖ ਏਜੰਡੇ ਰਹੇ ਨੇ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਸੋਚ ਦੇ ਸਦਕਾ ਬਾਕੀ ਸਿਆਸੀ ਪਾਰਟੀਆਂ ਦੇ ਮੈਨੀਫੈਸਟੋ ਦੇ ਵਿੱਚ ਵੀ ਸਕੂਲ ਤੇ ਸਿੱਖਿਆ ਦੀ ਗੱਲ ਹੁੰਦੀ ਹੈ। ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਸਮੇਂ-ਸਮੇਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਸਾਡੀ ਪੰਜਾਬ ਪੁਲਿਸ ਲਗਾਤਾਰ ਗੈਰ ਸਮਾਜਿਕ ਅਨਸਰਾਂ ਦੇ ਉੱਤੇ ਬਣਦੀ ਕਾਰਵਾਈ ਸਮੇਂ ਸਿਰ ਕਰ ਰਹੀ ਹੈ। ਲਾਅ ਐਂਡ ਆਰਡਰ ਦੇ ਪੱਖੋਂ ਪੰਜਾਬ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਹੈ।
ਉਹਨਾਂ ਨੇ ਕਿਹਾ ਹੈ ਕਿ ਗੁਆਂਢੀ ਦੇਸ਼ ਅਕਸਰ ਪੰਜਾਬ ਦੇ ਨਾਲ ਪੰਗੇ ਲੈਂਦੇ ਰਹਿੰਦੇ ਨੇ। ਜਦੋਂ ਦਾ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ, ਬੀਐਸਐਫ ਨੇ ਸਾਨੂੰ ਰਿਪੋਰਟ ਦਿੱਤੀ ਹੈ ਕਿ 70% ਡਰੋਨ ਦੀ ਆਮਦ ਬਾਰਡਰ ਤੋਂ ਘਟ ਚੁੱਕੀ ਹੈ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਅਤੇ ਸ਼ਾਂਤੀ ਹਮੇਸ਼ਾ ਕਾਇਮ ਰਹੇਗੀ। ਤਾਂ ਇਸ ਮੌਕੇ ਤੇ ਬੋਲਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜੋ ਪੰਜਾਬ ਦੇ ਵਿੱਚ ਅਸੀਂ ਸਰਕਾਰੀ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਦੀ ਮੁਹਿੰਮ ਛੇੜੀ ਹੋਈ ਹੈ, ਅਸਲ 'ਚ ਸਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ, ਉਹਦਾ ਪਹਿਲੇ ਦਿਨੋਂ ਹੀ ਮਿਸ਼ਨ ਜਿਹੜਾ ਉਹ ਐਜੂਕੇਸ਼ਨ ਤੇ ਹੈਲਥ ਸੀ। ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਕਰਨਾ ਸ਼ੁਰੂ ਕੀਤਾ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋਆਂ ਦੇ ਵਿੱਚ ਐਜੂਕੇਸ਼ਨ ਵੀ ਜਿਹੜੀ ਐਂਟਰ ਕਰ ਗਈ। ਪਹਿਲਾਂ ਉਹ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਮੈਨੀਫੈਸਟੋ 'ਚ, ਸਕੂਲਾਂ ਦੀ ਜਾਂ ਹਸਪਤਾਲਾਂ ਦੀ ਗੱਲ ਹੀ ਨਹੀਂ ਹੁੰਦੀ ਸੀ, ਬਿਜਲੀ ਦੀ ਗੱਲ ਹੀ ਨਹੀਂ ਹੁੰਦੀ ਸੀ। ਸੋ ਇਹ ਅਰਵਿੰਦ ਕੇਜਰੀਵਾਲ ਜੀ ਹੋਰਾਂ ਦਾ, ਉਹਨਾਂ ਦੀ ਬਣਾਈ ਹੋਈ ਪਾਰਟੀ ਤੇ ਸੋਚ ਦਾ ਨਤੀਜਾ ਹੈ ਕਿ ਅੱਜ ਜਿਹੜੀਆਂ ਐਸਟੈਬਲਿਸ਼ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਏਜੰਡੇ ਨੇ, ਉਹਦੇ ਵਿੱਚ ਵੀ ਹੈਲਥ ਐਜੂਕੇਸ਼ਨ ਆ ਰਹੀ ਹੈ। ਸੋ ਪਿਛਲੇ ਹਫਤੇ ਇਸੇ ਜਗ੍ਹਾ ਤੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਗਏ ਸੀ। ਅੱਜ 72 ਜਿਹੜੇ ਪ੍ਰਾਇਮਰੀ ਟੀਚਰ ਨੇ, ਉਹ ਫਿਨਲੈਂਡ ਜਾ ਰਹੇ ਨੇ। ਪਹਿਲਾਂ ਵੀ ਫਿਨਲੈਂਡ ਦਾ ਦੌਰਾ ਦੀਵਾਲੀ ਦੇ ਦਿਨਾਂ 'ਚ ਸਾਡਾ ਟੀਚਰਾਂ ਦਾ ਇੱਕ ਬੈਚ ਕਰਕੇ ਆਇਆ। ਸੋ 72 ਨੇ, 2 ਹਫ਼ਤਿਆਂ ਦਾ ਟੂਰ ਹੈ। ਇੱਕ ਹਫ਼ਤਾ ਪਹਿਲਾਂ ਇੱਕ ਫਿਨਲੈਂਡ ਦਾ ਡੈਲੀਗੇਸ਼ਨ ਆਇਆ, ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇਹਨਾਂ ਨੂੰ ਇੱਥੇ ਟ੍ਰੇਨਿੰਗ ਕੀਤੀ। ਇਹਨਾਂ ਨੂੰ ਚੁਣਨ ਦਾ ਕ੍ਰਾਈਟੇਰੀਆ ਬੜਾ ਸ਼ਾਨਦਾਰ ਹੈ। 10 ਬੱਚੇ ਜਿਹੜੇ ਇਹਨਾਂ ਨੇ ਪੜ੍ਹਾਏ ਹੋਣ, ਰਿਕਮੈਂਡੇਸ਼ਨ ਤੇ ਉਹਨਾਂ ਦੇ ਮਾਪਿਆਂ ਵੱਲੋਂ ਵੀ ਫੀਡਬੈਕ ਲੈਂਦੇ ਆ ਕਿ ਇਹ ਬੱਚੇ ਜਿਹੜੇ ਨੇ ਜਾਂ ਇਹ ਟੀਚਰ ਜਿਹੜੇ ਨੇ, ਤੁਹਾਨੂੰ ਲੱਗਦਾ ਕਿ ਇਸ ਕਾਬਿਲ ਨੇ, ਤਾਂ ਫਿਰ ਇਹ ਪਾਰਦਰਸ਼ੀ ਤਰੀਕੇ ਨਾਲ ਚੋਣ ਹੋਈ ਹੈ, ਕਿਉਂਕਿ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ, ਉਹਦੇ 'ਚ ਪਤਾ ਲੱਗ ਜਾਂਦਾ ਟੀਚਰ ਪੇਰੈਂਟਸ ਨੂੰ ਵੀ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਣ 'ਚ ਜ਼ਿਆਦਾ ਇੰਟਰਸਟਡ ਨੇ। ਸੋ ਸਾਰੇ ਜਿੰਨੇ ਵੀ ਅੱਜ 72 ਦੇ 72 ਚੁਣੇ ਗਏ ਨੇ, ਮੈਂ ਸਾਰਿਆਂ ਨੂੰ ਹੋਲੇ ਮਹੱਲੇ ਦੀ ਵੀ ਤੇ ਨਾਲ ਨਾਲ ਅਧਿਆਪਕ ਵਾਲੇ ਕਰੀਅਰ ਦੇ ਵਿੱਚ ਇੱਕ ਹੋਰ ਸਟੈਪ ਅੱਗੇ ਵਧਣ ਤੇ ਬਹੁਤ ਬਹੁਤ ਮੁਬਾਰਕਬਾਦ। ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ ਨੇ। ਕਦੇ ਕੋਈ ਆ ਵੀ ਤਾਂ ਡਰੱਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੀ ਹੈ, ਫਿਰ ਗੈਂਗਸਟਰ, ਫਿਰ ਫਿਰੌਤੀਆਂ, ਹੈਨਾ, ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ। ਜਦ ਕਿ ਸਾਡੇ ਇੱਥੇ ਕੋਈ ਤਿਉਹਾਰ ਜਿਵੇਂ ਕੱਲ੍ਹ ਹੋਲੀ ਸੀ, ਤੁਸੀਂ ਉੱਧਰਲੀਆਂ ਘਟਨਾਵਾਂ ਦੇਖੋ ਕਿ ਕਿਵੇਂ ਕਿਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ, ਕਿਤੇ ਲਾਠੀਚਾਰਜ ਕਰਨਾ ਪਿਆ, ਪਰ ਸਾਡੇ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ। ਤੇ ਜਿਹੜੇ ਮੋਗੇ 'ਚ ਕੱਲ੍ਹ ਕੋਈ ਹੋਇਆ, ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ, ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਜਿਹੜਾ ਸੀਹਾਂ ਦੌਦ ਪਿੰਡ ਤੋਂ, ਉਹਨਾਂ ਦੇ ਆਪਦੇ ਹੀ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੇ ਸੀ, ਤੇ ਉਹ ਅਗਵਾ ਹੋਇਆ ਸੀ, ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ। ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨੇ। ਮੈਂ ਬਾਰ-ਬਾਰ ਤੁਹਾਨੂੰ ਦੱਸਦਾ ਰਹਿੰਦਾ, ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ, ਕਿ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਂਦੇ। ਸੋ Punjab ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਰਹੋ। ਦੇਖੋ ਜੀ, ਜਿਹੜੇ ਡਰੋਨ ਨੇ ਉਹ ਤਾਂ ਸ਼ਰੇਆਮ ਉੱਧਰ ਹੀ ਆਉਂਦੇ ਨੇ, ਠੀਕ ਹੈ। ਹੁਣ BSF ਨੇ ਸਾਨੂੰ ਰਿਪੋਰਟ ਦਿੱਤੀ ਹੈ, ਜਦੋਂ ਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, 70% ਡਰੋਨ ਦੀ ਜਿਹੜੀ ਇਨਕਮਿੰਗ ਉਹ ਘਟ ਗਈ, ਕਿਉਂਕਿ ਰਿਸੀਵ ਕਰਨ ਵਾਲਾ ਨਹੀਂ ਹੈ ਕੋਈ ਇੱਥੇ ਹੁਣ। ਸੋ ਉਹ ਤਾਂ ਅਕਸਰ ਪੰਗੇ ਲੈਂਦੇ ਰਹਿੰਦੇ ਨੇ। ਉਹਨਾਂ ਨੇ ਤਾਂ ਉਹ ਕਿਉਂ ਚਾਹਣਗੇ ਪੰਜਾਬ ਜਿਹੜਾ ਉਹ ਸ਼ਾਂਤੀ ਦੇ ਵਿੱਚ ਰਹੇ। ਪਰ ਅਸੀਂ ਇਸ ਯਕੀਨ ਦਿਵਾਉਂਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਬਿਲਕੁਲ ਅਸੀਂ ਲੋਕ ਭਾਈਚਾਰਕ ਸਾਂਝ ਜਿਹੜੀ ਉਹ ਬਣਾ ਕੇ।
ਤਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਸ਼ਹਿਰਾਂ ਦੀਆਂ ਸੜਕਾਂ ਦੇ ਵਿਕਾਸ ਅਤੇ ਸੁੰਦਰੀਕਰਨ ਦੇ ਲਈ ਪ੍ਰੋਜੈਕਟ ਦੇ ਸੰਬੰਧੀ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਪੰਜਾਬ ਦੇ ਤਿੰਨ ਵੱਡੇ ਸ਼ਹਿਰ, ਜਿਨ੍ਹਾਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਅਤੇ ਲੁਧਿਆਣਾ ਵਿਖੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋਵੇਗੀ, ਜਿਸ ਦੇ ਤਹਿਤ ਨਵੀਆਂ ਸੜਕਾਂ ਦਾ ਨਿਰਮਾਣ ਹੋਵੇਗਾ। ਇਸ ਤੋਂ ਇਲਾਵਾ ਬੈਂਚ, ਸਟਰੀਟ ਲਾਈਟਾਂ ਅਤੇ ਬੱਸ ਸਟੈਂਡ ਵਰਗੀਆਂ ਵਿਸ਼ਵ ਪੱਧਰੀ ਸਹੂਲਤਾਂ ਦੇ ਨਾਲ ਲੈਸ ਹੋਣਗੀਆਂ ਸੜਕਾਂ ਅਤੇ ਪਹਿਲੇ ਪੜਾਅ ਦੇ ਅੰਦਰ ਸੂਬੇ ਦੇ ਤਿੰਨ ਵੱਡੇ ਸ਼ਹਿਰ ਚੁਣੇ ਗਏ ਨੇ, ਅੰਮ੍ਰਿਤਸਰ, ਲੁਧਿਆਣਾ ਅਤੇ ਜਲੰਧਰ, ਜਿਨ੍ਹਾਂ ਦਾ ਸੁੰਦਰੀਕਰਨ ਹੋਵੇਗਾ। ਤਾਂ ਜਾਣਕਾਰੀ ਦਿੰਦਿਆਂ ਹਰਪਾਲ ਸਿੰਘ ਚੀਮਾ ਨੇ ਹੋਰ ਕੀ ਕੁਝ ਦੱਸਿਆ, ਆਓ ਜਾਣਦੇ ਹਾਂ।
ਅੱਜ ਪੰਜਾਬ ਦੇ ਸ਼ਹਿਰੀ ਵਿਕਾਸ ਦੇ ਅੰਦਰ ਬਹੁਤ ਹੀ ਇਤਿਹਾਸਕ ਦਿਨ ਆ ਕਿ ਪੰਜਾਬ ਦੇ ਸ਼ਹਿਰੀ ਵਿਕਾਸ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਇੱਕ ਵੱਡੇ ਜਿਹੜੇ ਪ੍ਰੋਜੈਕਟ ਨੇ ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਸੁੰਦਰਤਾ ਨੂੰ ਦਰਸਾਉਣਗੇ, ਜਿਹੜੇ ਪੰਜਾਬ ਦੇ ਸ਼ਹਿਰਾਂ ਦੀ ਜਿਹੜੀ ਆ ਆਵਾਜਾਈ ਆ, ਜਿਹੜੇ ਪੰਜਾਬ ਦੇ ਸ਼ਹਿਰਾਂ ਦੇ ਰੋਡਸ ਨੇਗੇ, ਜਿਹੜੀਆਂ ਸੜਕਾਂ ਨੇਗੇ, ਉਹਨਾਂ ਦੇ ਸੁੰਦਰਤਾ ਦੇ ਵੱਲ, ਉਹਨਾਂ ਦੇ ਸੁੰਦਰੀਕਰਨ ਵੱਲ ਅੱਜ ਇੱਕ ਮੈਂ ਸਮਝਦਾ ਵੱਡਾ ਇਤਿਹਾਸਕ ਕਦਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਪੁੱਟਿਆਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਫੈਸਲਾ ਕੀਤਾਗਾ ਕਿ ਅਸੀਂ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਚੁਣਿਆਗਾ। ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ, ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਲੁਧਿਆਣਾ। ਤਿੰਨ ਵੱਡੇ ਜਿਹੜੇ ਸ਼ਹਿਰ ਨੇਗੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਅੰਦਰ ਅਸੀਂ ਵਿਸ਼ਵ ਪੱਧਰੀ ਵਰਲਡ ਲੈਵਲ ਦੀਆਂ ਜਿਹੜੀਆਂ ਸੜਕਾਂ ਦਾ ਵਿਕਾਸ ਕਰਾਂਗੇ। ਵਿਸ਼ਵ ਪੱਧਰੀ ਸੜਕਾਂ ਜਿਹੜੀਆਂ ਬਣਾਈਆਂ ਜਾਣਗੀਆਂ, ਜਿਨ੍ਹਾਂ ਦੇ ਅੰਦਰ ਬੈਂਚ, ਸਟਰੀਟ ਲਾਈਟਾਂ, ਬੱਸ ਸਟੈਂਡ, ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੁੰਦਾਗਾ ਜੋ ਵਰਲਡ ਲੈਵਲ ਦਾਗਾ, ਉਹ ਅਸੀਂ ਕ੍ਰੀਏਟ ਕਰਾਂਗੇ। ਇਸ ਪ੍ਰੋਜੈਕਟ ਦੇ ਅਧੀਨ ਪਹਿਲਾਂ ਜਿਹੜੇ ਅਸੀਂ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਸ਼ਹਿਰ ਚੁਣੇ ਗਏ ਨੇਗੇ ਔਰ ਤਿੰਨਾਂ ਸ਼ਹਿਰਾਂ ਦਾ ਅਸੀਂ ਲਗਭਗ 42 ਕਿਲੋਮੀਟਰ ਦਾ, 42 ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾਗਾ। ਔਰ ਉਸ ਤੋਂ ਬਾਅਦ ਜਦੋਂ ਇਹਦੇ ਰਿਜ਼ਲਟ ਆਉਣਗੇ, ਨਤੀਜੇ ਆਉਣਗੇ ਔਰ ਲੋਕਾਂ ਦੀ ਫੀਡਬੈਕ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਸੀਂ ਪੰਜਾਬ ਦੇ ਲੈਵਲ ਤੇ ਲੈ ਕੇ ਜਾਵਾਂਗੇ, ਯਾਨੀ ਇਹਦਾ ਐਕਸਪੈਂਸ਼ਨ ਕਰਾਂਗੇ, ਵੱਡੇ ਲੈਵਲ ਤੇ ਇਹਨੂੰ ਬਣਾਵਾਂਗੇ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸੜਕ ਦਾ ਜਿਹੜਾ ਮੁੱਢ ਡਿਜ਼ਾਈਨ ਬਣਾਉਣਾਗਾ, ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾਗਾ, ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ ਕਿ ਆ ਪੈਦਲ ਤੁਰ ਕੇ ਜਾਊਗਾ, ਜਿਹੜਾ ਪੈਦਲ ਆ, ਪੈਡਸਟੇਰੀਅਨ ਹੈਗਾ, ਉਹ ਇਸ ਤੇ ਚੱਲੂਗਾ, ਸਾਈਕਲ ਵਾਲਾ ਇਸ ਤੇ ਚੱਲੂਗਾ, ਬੱਸ, ਟਰੱਕ, ਜਿਹੜਾ ਵੀ ਵਾਹੀਕਲ ਆ, ਜਿਹੜਾ ਵੀ ਅਲਾਉਡ ਆ ਉਸ ਏਰੀਏ ਦੇ ਅੰਦਰ ਜਾਣ ਲਈ, ਉਹ ਵਾਹੀਕਲ ਜਿਹੜਾ ਉਹਦੀ ਸਪੇਸ ਜਿਹੜੀ ਆ ਨਿਰਧਾਰਤ ਕੀਤੀ ਜਾਊਗੀ। ਉਹਦੇ ਲਈ ਅਸੀਂ ਇੱਕ ਨਵਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰਾਵਾਂਗੇ ਔਰ ਘੱਟੋ ਘੱਟ ਹਰੇਕ 3 ਮਹੀਨਿਆਂ ਬਾਅਦ ਉਹਦੀ ਰੀਲਾਈਨਿੰਗ ਹੋਇਆ ਕਰੂਗੀ, ਯਾਨੀ ਕਿ 3 ਮਹੀਨਿਆਂ ਬਾਅਦ ਇਹ ਡਿਜ਼ਾਈਨ ਹੋਇਆ ਕਰੂਗਾ ਕਿ ਆਹ ਲਾਈਨ ਜਿਹੜੀ ਆ, ਕਿਉਂਕਿ ਨਹੀਂ ਤਾਂ ਕਈ ਵਾਰ ਜਦੋਂ ਰੋਡ ਤੇ ਚੱਲਦੇ ਆ ਉਹ ਫੇਟ ਹੋ ਜਾਂਦੀ ਆ, ਉਹ ਮਿਟ ਜਾਂਦੀ ਆ। 3 ਮਹੀਨਿਆਂ ਬਾਅਦ ਦੁਬਾਰਾ ਜਿਹੜਾ ਮਾਰਕ ਹੋਇਆ ਕਰੂ, ਵਾਈਟ ਜਿਹੜੀ ਪੱਟੀ ਆ ਉਹ ਬਣਾਈ ਜਾਇਆ ਕਰੂ, ਹਰੇਕ ਵਾਰ ਪੇਂਟ ਹੋਇਆ ਕਰੂ, ਤਾਂ ਕਿ ਜਿਹੜੀ ਸਾਈਕਲ ਲੇਨ ਆ ਉਹ ਸਾਈਕਲ ਲਈ ਰਹੇ। ਔਰ ਦੇ ਨਾਲ ਦੀ ਨਾਲ ਕਿਉਂਕਿ ਜਿਹੜੀਆਂ ਗਲੀਆਂ ਬਣੀਆਂ ਨੇਗੀਆਂ, ਜਿਹੜੀਆਂ ਸੜਕਾਂ ਬਣੀਆਂ ਨੇਗੀਆਂ, ਉਹਨਾਂ ਦੇ ਨਾਲ ਗਲੀਆਂ ਦੇ ਨਾਲ ਨਾਲ ਨਾਲੀਆਂ ਵੀ ਬਣੀਆਂ ਹੋਈਆਂ ਨੇਗੀਆਂ, ਸੀਵਰੇਜ ਸਿਸਟਮ ਵੀ ਬਣਿਆ ਹੋਇਆਗਾ, ਜਾਂ ਹੋਰ ਇਲੈਕਟ੍ਰਿਸਿਟੀ ਪੋਲ ਵੀ ਲੱਗੇ ਹੋਏ ਨੇਗੇ, ਜਾਂ ਹੋਰ ਕਾਫੀ ਸਾਰਾ ਅਦਰ ਡਿਪਾਰਟਮੈਂਟ ਦਾ ਜਿਹੜਾ ਫੈਸਿਲਿਟੀਜ਼ ਨਾਲ ਜੁੜੀਆਂ ਹੋਈਆਂ ਨੇਗੀਆਂ, ਉਹਨਾਂ ਸਾਰੀਆਂ ਨੂੰ ਅਸੀਂ ਦੁਬਾਰਾ ਰੀਡਿਜ਼ਾਈਨ ਕਰਾਂਗੇ ਤਾਂ ਕਿ ਉੱਥੇ ਕੋਈ ਡਰੇਨੇਜ ਦੀ ਸਮੱਸਿਆ ਨਾ ਰਹੇ, ਤਾਂ ਕਿ ਉੱਥੇ ਕਿਤੇ ਸਲੱਜ ਵਾਟਰ, ਗੰਦੇ ਪਾਣੀ ਦੀ ਸਮੱਸਿਆ ਨਾ ਰਹੇ।
ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਐਕਸ਼ਨ ਮੋਡ 'ਚ ਨਜ਼ਰ ਆਏ ਨੇ, ਜਿਨ੍ਹਾਂ ਦੇ ਵੱਲੋਂ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਹੈ। ਮਰੀਜ਼ਾਂ ਦੇ ਨਾਲ ਗੱਲਬਾਤ ਕਰਕੇ ਸਿਹਤ ਸਹੂਲਤਾਂ ਦਾ ਜਾਇਜ਼ਾ ਲਿੱਤਾ ਗਿਆ। ਮੌਕੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਿਧਾਇਕ ਅਮਨ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਅਤੇ ਡਿਪਟੀ ਮੈਡੀਕਲ ਕਮਿਸ਼ਨਰ ਰੋਮੀ ਮਹਾਜਨ ਵੀ ਮੌਕੇ ਤੇ ਮੌਜੂਦ ਰਹੇ। ਰਮਨ ਬਹਿਲ ਨੇ ਮਰੀਜ਼ਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ, ਕਿ ਉਹਨਾਂ ਨੂੰ ਸਹੂਲਤਾਂ ਪ੍ਰਦਾਨ ਹੋ ਰਹੀਆਂ ਨੇ, ਮੁਫਤ ਦਵਾਈਆਂ ਮਿਲ ਰਹੀਆਂ ਨੇ, ਇਸ ਬਾਬਤ ਜਾਣਕਾਰੀ ਲਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਜੋ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਨੇ, ਉਹਨਾਂ ਨੂੰ ਜਲਦ ਹੀ ਪੂਰਾ ਵੀ ਕੀਤਾ ਜਾਵੇਗਾ, ਪਰ ਜੇਕਰ ਫਿਰ ਵੀ ਕੋਈ ਕਮੀ ਰਹਿ ਜਾਂਦੀ ਹੈ ਤਾਂ ਉਹ ਬਟਾਲਾ ਦੇ ਵਿਧਾਇਕ ਅਮਨ ਸ਼ੈਰੀ ਕਲਸੀ ਦੇ ਨਾਲ ਰਾਬਤਾ ਕਰ ਸਕਦੇ ਨੇ, ਉਹਨਾਂ ਦੇ ਧਿਆਨ ਵਿੱਚ ਲਿਆ ਸਕਦੇ ਨੇ ਤੇ ਉਹਨਾਂ ਨੂੰ ਵੀ ਜਲਦ ਹੱਲ ਕਰ ਦਿੱਤਾ ਜਾਵੇਗਾ। ਤਾਂ ਉੱਥੇ ਹੀ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਸੁਧਾਰਨ ਦੇ ਵਾਸਤੇ ਨਸ਼ਾ ਛੁਡਾਊ ਕੇਂਦਰ ਬਣਾਏ ਜਾ ਰਹੇ ਨੇ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢਿਆ ਜਾ ਸਕੇ।
ਸਬ ਡਿਵੀਜ਼ਨ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅੰਮ੍ਰਿਤ ਕਲਸੀ ਜੀ, ਜਿਹੜੇ ਅਮਨ ਸ਼ੇਰ ਸਿੰਘ ਕਲਸੀ ਜੀ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ। ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ, ਜਿਹਨੂੰ ਬਟਾਲੇ ਦੇ ਲੋਕ ਅਥਾਹ ਪਿਆਰ ਔਰ ਸਹਿਯੋਗ ਦਿੰਦੇ ਨੇ, ਮੇਰੀ ਮੁਰਾਦ ਅਮਨ ਸ਼ੇਰ ਸਿੰਘ ਕਲਸੀ ਜੀ ਤੋਂ, ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾਂ ਲਈ ਸੰਵੇਦਨਸ਼ੀਲ ਨੇ ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪੀਟਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ। ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਾਂਗਾ ਵੀ ਇਸ ਹਸਪੀਟਲ ਦੀ ਕੀ ਕਮੀਆਂ ਨੇ, ਕੀ ਕੁਝ ਹੋਰ ਹੋਣ ਵਾਲਾ। ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ। ਬਹੁਤ ਸਾਰੇ ਤੁਸੀਂ ਮੀਡੀਆ ਸਾਥੀ ਨਾਲ ਮੇਰੇ ਚੱਲੇ ਹੋ, ਤੁਸੀਂ ਪੇਸ਼ੈਂਟਸ ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ। ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ, ਐਸਐਮਓ ਡੀਐਮਸੀ, ਔਰ ਸਾਡੇ ਇੱਥੋਂ ਦੇ ਜਿਹੜੇ ਡਾਕਟਰ ਨੇ ਐਸਐਮਓ ਸਾਹਿਬ, ਉਹ ਵੀ ਨਾਲ ਨੇ।
ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ, ਟੈਸਟ ਜਿਹੜੇ ਨੇ ਉਹ ਫ੍ਰੀ ਨੇ। 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵੱਖ-ਵੱਖ ਜਿਹੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ। ਔਰ ਮੈਂ ਹਜੇ ਹੋਰ ਵੀ ਇਹਨਾਂ ਰਾਊਂਡ ਲੈ ਕੇ ਦੇਖਣਾ, ਜਿਹੜੀ ਕੋਈ ਕਮੀ ਨਜ਼ਰ ਆਊਗੀ ਅਸੀਂ ਉਹ ਸ਼ੈਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਧੇਰਾ ਕੋਈ ਫੰਡ ਵੀ ਲੋੜ ਹੋਊਗੀ ਤੇ ਸ਼ੈਰੀ ਕਲਸੀ ਜੀ ਦੀ ਐਫਰਟਸ ਦੇ ਨਾਲ ਲੈ ਕੇ ਆਵਾਂਗੇ, ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਏਜੰਡਾ ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇਓਰਿਟੀ ਆ, ਕਿਉਂਕਿ ਜਿੱਥੇ ਉਹ ਬਟਾਲੇ ਦੀ ਨੁਮਾਇੰਦਗੀ ਕਰ ਰਹੇ ਨੇ ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਹੈ, ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ। ਹਾਲ ਦੀ ਘੜੀ ਦੇ ਵਿੱਚ 28 ਲੱਖ ਰੁਪਈਆ ਇਹਦੀ ਰੈਨੋਵੇਸ਼ਨ ਵਾਸਤੇ, ਇਹਦੇ ਪੇਂਟ ਵਾਸਤੇ ਭੇਜਿਆ ਗਿਆ। ਉਹਦੀ ਮੈਂ ਬੇਨਤੀ ਕਰੂੰਗਾ SMO ਸਾਹਿਬ ਨੂੰ ਵੀ, DMC ਨੂੰ ਵੀ, ਔਰ ਅਮਰਿਤ ਜੀ ਤੁਸੀਂ ਆਪ ਇੱਕ ਵਾਰੀ ਗੇੜਾ ਲਾ ਕੇ ਦੇਖੋ ਵੀ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਔਰ ਉਹ ਜਿਹੜੀ ਪੈਸੇ ਦੀ ਆ ਦੁਰਵਰਤੋਂ ਨਾ ਹੋਵੇ, ਉਹ ਪੂਰਾ ਪੈਸਾ ਸਹੀ ਜਿਹੜਾ ਉਹ ਇਸ ਕੰਮ ਲਈ ਲੱਗੇ ਤਾਂ ਕਿ ਲੋਕਾਂ ਨੂੰ, ਆਉਣ ਵਾਲੇ ਪੇਸ਼ੈਂਟਸ ਨੂੰ ਉਹਦਾ ਬਹੁਤ ਆਰਾਮ ਮਿਲੇ। ਕਿਉਂਕਿ ਇੱਕ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਰੰਗ ਲੈ ਕੇ ਆਈ ਆ। ਔਰ ਡਾਕਟਰ ਬਲਬੀਰ ਸਿੰਘ ਹੋਣੀ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹ ਆਪਣੇ ਆਪ ਦੇ ਵਿੱਚ ਇਸ ਪ੍ਰੋਫੈਸ਼ਨ ਦੇ ਵਿੱਚ ਨੇ ਔਰ ਲਗਾਤਾਰ ਉਹ ਬਹੁਤ ਸਾਰੇ ਉਪਰਾਲੇ ਕਰਕੇ ਜਿਹੜਾ ਸਿਹਤ ਸੇਵਾਵਾਂ ਦਾ ਮਿਆਰ ਆ ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹਸਪੀਟਲ ਹੈ ਸਿਰਫ ਬਟਾਲੇ ਸ਼ਹਿਰ ਨੂੰ ਨਹੀਂ, ਆਲੇ ਦੁਆਲੇ ਜਿੰਨੇ ਰੂਰਲ ਏਰੀਆ ਉਹਨੂੰ ਵੀ ਇਹ ਕੇਟਰ ਕਰਦਾ। ਸੋ ਕਿਸੇ ਕਿਸਮ ਦੀ ਜਿਹੜੀ ਆ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਅੱਜ ਇਹਨਾਂ ਨਾਲ ਬੈਠ ਕੇ ਰਿਵਿਊ ਵੀ ਕਰਾਂਗੇ, ਜਿੱਥੇ ਕੋਈ ਡਾਕਟਰ ਦੀ ਕਮੀ ਆ, ਸਟਾਫ ਦੀ ਕਮੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀ ਕਰਾਂਗੇ ਔਰ ਤਨਦੇਹੀ ਦੇ ਨਾਲ ਬਟਾਲੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਨੰਬਰ 1 ਤੇ ਲਿਆ ਕੇ ਦੇਵਾਂਗੇ।
ਬੈਂਸ ਸਾਹਿਬ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਆ ਨਸ਼ੇ ਦੀ ਗ੍ਰਿਫਤ ਵਿੱਚ ਆ ਗਏ ਆ, ਤੇ ਉਹਨਾਂ ਦੇ ਇਲਾਜ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਦੇਖੋ, ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ 2.5 ਪੌਣੇ 3 ਸਾਲ ਤੋਂ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੇ ਪ੍ਰਯਾਸ ਕਰ ਰਹੀ ਸੀ ਔਰ ਅੱਜ ਇੱਕ ਫੈਸਲਾ ਕੁਨ ਲੜਾਈ ਜਿਹੜੀ ਆ ਉਹ ਪੰਜਾਬ ਸਰਕਾਰ ਲੜ ਰਹੀ ਆ। ਉਹਦੇ 'ਚ ਦੋ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਜਿੱਦਾਂ ਤੁਸੀਂ ਸਵਾਲ ਕੀਤਾ ਵੀ ਜਿਹੜੇ ਲੋਕ ਬੱਚੇ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਨੇ, ਉਹਨਾਂ ਵਾਸਤੇ ਓਟ ਸੈਂਟਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਉਹਨਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਾਂਗੇ, ਉਹਨਾਂ ਵਿੱਚ ਜਿਮ ਦਾ ਪ੍ਰੋਵੀਜ਼ਨ ਕਰਾਂਗੇ, ਉਹ 'ਚ ਸਕਿੱਲ ਡਿਵੈਲਪਮੈਂਟ ਸੈਂਟਰਸ ਤਿਆਰ ਕਰਾਂਗੇ, ਤਾਂ ਕਿ ਜਿਹੜੇ ਉਹਨਾਂ ਨੂੰ ਇਸ ਇੱਲਤ ਤੋਂ ਪਰਾਂ ਕਰਕੇ ਉਹਨਾਂ ਦੀ ਐਨਰਜੀ ਜਿਹੜੀ ਆ ਉਹ ਠੀਕ ਪਾਸੇ ਲਾਈ ਜਾਏ। ਤੇ ਜਿਹੜੇ ਸਪਲਾਈ ਕਰ ਰਹੇ ਨੇ, ਜਿਹੜੇ ਤਸਕਰ ਨੇ, ਸਮਗਲਰਸ ਨੇ, ਉਹਨਾਂ ਨੂੰ ਸਰਕਾਰ ਨੇ ਅਲਟੀਮੇਟ ਦੇ ਦਿੱਤਾ ਕਿ ਜਾਂ ਤੇ ਕੰਮ ਛੱਡ ਜਾਓ ਜਾਂ ਫਿਰ ਤੁਹਾਡੀ ਜਗ੍ਹਾ ਜਿਹੜੀ ਆ ਉਹ ਜੇਲ੍ਹਾਂ ਦੀ ਸਲਾਖਾਂ ਪਿੱਛੇ ਹੋਣਗੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਖਾਸ ਕਰ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਆਮ ਆਦਮੀ ਪਾਰਟੀ ਦੇ ਸੂਬਾ ਦੇ ਅਮਨ ਸ਼ੇਰ ਸਿੰਘ ਕਲਸੀ ਜੀ, ਸਾਰੀ ਟੀਮ ਨਸ਼ੇ ਦੇ ਵਿਰੁੱਧ ਇੱਕ ਨਿਰਣਾਇਕ ਲੜਾਈ ਜਿਹੜੀ ਆ ਉਹ ਲੜ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਇਸ ਜੰਗ ਤੋਂ ਆਪਾਂ ਜਿੱਤਾਂਗੇ ਔਰ ਪੰਜਾਬ ਨੂੰ ਇੱਕ ਨਸ਼ਾ ਮੁਕਤ ਸੂਬਾ ਬਣਾ ਕੇ ਦੱਸਾਂਗੇ।
ਸਰ, ਇੱਥੇ ਬਟਾਲਾ ਹਸਪੀਟਲ ਦੇ ਅੰਦਰ ਅਲਰਜੀ ਵਾਸਤੇ ਜਾਂ ਹੱਡੀਆਂ ਵਾਸਤੇ ਕੋਈ ਜਦੋਂ ਡਾਕਟਰ ਚਲੇ ਜਾਂਦੇ ਨੇ ਤਾਂ ਇੱਥੇ ਕੋਈ ਡਾਕਟਰ ਨਹੀਂ ਹੈਗੇ।
ਸਕਿਨ ਦਾ ਹੋ ਗਿਆ ਨਵਾਂ।
ਬਟਾਲੇ ਵਿੱਚ ਕਿਉਂ ਨਹੀਂ ਦਿੱਤਾ ਜਾਂਦਾ?
ਕੋਈ ਐਸੀ ਗੱਲ ਨਹੀਂ, ਹਰਨੀਆ ਇੱਕ ਬੜਾ ਛੋਟਾ ਜਿਹਾ ਸਰਜਰੀ ਆ ਔਰ ਜੇ ਕੋਈ ਇਹੋ ਜਿਹੀ ਗੱਲ ਆਈ ਆ ਸਾਡੇ ਧਿਆਨ ਦੇ ਵਿੱਚ ਲਿਆਓ। ਅੰਮ੍ਰਿਤ ਹੋਣੀ ਇੱਥੇ ਨੇ, MLA ਸਾਹਿਬ ਦੇ ਧਿਆਨ ਚ ਲਿਆਓ। ਪਰ ਅੱਜ ਮੈਂ ਸੁਨਿਸ਼ਚਿਤ ਕਰਕੇ ਜਾਵਾਂਗਾ ਕਿ ਜਿਹੜੀ ਜਿਹੜੀ ਕਮੀ ਇੱਥੋਂ ਨਜ਼ਰ ਆਊਗੀ, ਔਰ ਖਾਸ ਕਰ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ ਮੀਡੀਆ ਵਾਲੇ, ਤੁਸੀਂ ਜਿਹੜੀ ਕਮੀ ਉਜਾਗਰ ਕਰੋਗੇ ਉਹਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਨੋਟ ਕਰਕੇ ਮੈਂ MLA ਸਾਹਿਬ ਦੇ ਵੀ ਧਿਆਨ 'ਚ ਲਿਆ ਕੇ ਤਨਦੇਹੀ ਦੇ ਨਾਲ ਉਹਨੂੰ ਪੂਰਾ ਕਰਾਂਗੇ, ਤਾਂ ਕਿ ਅਗਲੀ ਵਾਰੀ ਜਦੋਂ ਤੁਹਾਨੂੰ ਦੁਬਾਰਾ ਮਿਲੀਏ ਉਹ ਕਮੀ ਪੇਸ਼ੀ ਸਾਹਮਣੇ ਨਾ ਆਵੇ।
ਸਰ, ਰੈਫਰ ਕਰਨ ਦਾ ਹੁੰਦਾ ਮਰੀਜ਼ ਦਾ, ਕਾਫੀ ਇਹ ਕੰਪਲੇਂਟ ਆਉਂਦੀ ਹੈ।
ਰੈਫਰ ਵੱਲੋਂ ਕਹਿ ਦਿੱਤਾ ਮੈਂ ਆਲਰੇਡੀ, ਆਉਂਦੇ ਇੰਸਟਰਕਸ਼ਨਾਂ ਦੇ ਦਿੱਤੀਆਂ ਨੇ। SMO ਸਾਹਿਬ ਇੱਥੇ ਨੇ, DMC ਇੱਥੇ ਨੇ। ਮੈਂ ਉਹਨੂੰ ਕਿਹਾ ਵੀ ਹਾਈ ਮਾਈ ਜਿਹੜਾ ਵਾ ਉਹ ਰੈਫਰ ਨਹੀਂ ਹੋਣਾ ਚਾਹੀਦਾ। ਜਿਹੜਾ ਕੱਲ੍ਹ ਦਾ ਕੇਸ ਰੈਫਰ ਹੋਇਆ ਉਹਦੀ ਇਨਕੁਆਇਰੀ DMC ਨੂੰ ਮੈਂ ਕਿਹਾ ਕਰੋ, ਦੇਖੋ ਕਿ ਉਹ ਜੈਨੂਅਨਲੀ ਰੈਫਰ ਹੋਇਆ। ਜੇ ਨਹੀਂ ਹੋਇਆ ਤੇ ਜੇ ਗਲਤ ਹੋਇਆ ਤਾਂ ਉਹਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ। ਅਸੀਂ ਕੋਈ ਰੈਫਰ ਵਾਲਾ ਜਿਹੜਾ ਸਿਸਟਮ ਆ ਉਹਨੂੰ ਦਿਨ ਬ ਦਿਨ ਘਟਾਉਣਾ। ਸਾਡੇ ਡਾਕਟਰ ਜਿਹੜੇ ਇੱਥੇ ਨੇ ਉਹ ਕੰਪੀਟੈਂਟ ਨੇ, ਸਾਰੇ ਵਧੀਆ ਨੇ। ਸੋ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਵਾ ਸਾਡੇ ਡਾਕਟਰ ਤੋਂ ਇੰਨਾ ਚੰਗਾ ਨਹੀਂ ਹੈਗਾ, ਸਾਡੇ ਡਾਕਟਰ ਵੀ ਬਹੁਤ ਕਾਬਲ ਨੇ। ਸੋ ਜਿਹੜਾ ਰੈਫਰ ਵਾਲਾ ਜਿਹੜਾ ਫਿਨੋਮੀਨਾ ਉਹਨੂੰ ਅਸੀਂ ਬਿਲਕੁਲ ਘਟਾਵਾਂਗੇ, ਘਟਾ ਕੇ ਇੱਥੇ ਇਲਾਜ ਕੀਤਾ ਜਾਊਗਾ ਸਰ।
ਸਰ, ਇੱਥੇ ਆਪਣੇ ਵੈਂਟੀਲੇਟਰ ਦੀ ਬੜੀ ਕਮੀ ਹੈ, ਜਿਹੜੀ ਕਿ ਪਹਿਲੇ ਵੀ ਇੱਥੇ ਵੈਂਟੀਲੇਟਰ ਮਿਲੇ ਸੀਗੇ, ਲੇਕਿਨ ਉਹ ਕਿਸੇ ਹੋਰ ਸ਼ਹਿਰ ਨੂੰ ਦੇ ਦਿੱਤੇ ਗਏ।
ਕੋਈ ਨਹੀਂ ਸਰ, ਮੈਨੂੰ SMO ਸਾਹਿਬ ਨੇ ਅੱਜ ਹੀ ਧਿਆਨ ਦੇ ਵਿੱਚ ਲਿਆਂਦਾ। ਅਸੀਂ ਇਹ ਜਿਹੜਾ ਵੈਂਟੀਲੇਟਰ ਵਾਲਾ ਵੀ ਪ੍ਰਪੋਜ਼ਲ ਬਣਾ ਕੇ ਇਹਨੂੰ ਪੂਰਾ ਕਰਾਂਗੇ।
ਸਭ ਤੋਂ ਪਹਿਲਾਂ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਮਨ ਕੁਮਾਰ ਜੀ ਬਹਿਲ ਜੀ ਦਾ, ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ। ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ, ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇ ਸਾਰ ਹੀ ਐਸਐਮਓ ਸਾਹਿਬ ਨੂੰ ਉਸ ਬੰਦੇ ਦਾ ਪਤਾ ਔਰ ਉਸ ਪੇਸ਼ੈਂਟ ਦਾ ਪਤਾ ਔਰ ਉਹ ਜਿਹੜਾ ਰੈਫਰ ਹੋਇਆ, is it ਮਤਲਬ ਠੀਕ ਹੈ ਕਿੱਦਾਂ। ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ, ਹੈਲਥ ਤੇ, ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ।
ਔਰ ਇਸ ਦੇ ਮੇਨ ਜਿਹੜਾ ਮੋਟਿਵ ਆ, ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਬਹੁਤ ਹੀ ਐਨਰਜੈਟਿਕ ਐਮਐਲਏ ਸਾਹਿਬ ਬਟਾਲੇ ਤੋਂ, ਪੂਰੇ ਪੰਜਾਬ ਲਈ ਬਹੁਤ ਹੀ ਵਰਕ ਕਰ ਰਹੇ ਨੇ। ਔਰ ਇੱਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਸਿਵਲ ਹਸਪੀਟਲ ਬਟਾਲਾ ਦੇ ਵਿੱਚ, ਇੱਥੇ ਹੁਣ ਕਰੰਟਲੀ ਬੈਲਸ ਜੀ ਨੇ ਦੱਸਿਆ 28 ਲੱਖ ਰੁਪਈਆ ਆਇਆ। ਬਟ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ, ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ, ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ ਨਾਲ ਰੈਨੋਵੇਸ਼ਨ ਦੇ ਕੰਮ ਵੀ ਆ, ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਐਡਜਸਟ ਕਰੋ, ਸੋ that hospital ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਆ ਸੋਹਣੀ ਉੱਭਰ ਕੇ।
ਸਿੱਖ ਪੰਥ ਦੇ ਜਾਹੋ ਜਲਾਲ ਦਾ ਪ੍ਰਤੀਕ ਹੋਲਾ ਮਹੱਲਾ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤੇ ਉੱਥੇ ਹੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਉੱਥੇ ਹੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹੋਲੇ ਮਹੱਲੇ ਦੇ ਦਿਨ ਨਤਮਸਤਕ ਹੋਈਆਂ ਨੇ ਅਤੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਖਾਲਸਾ ਪੰਥ ਦੇ ਬਾਨੀ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਦੇ ਵਿੱਚ ਸੂਰਬੀਰਤਾ, ਦਲੇਰੀ, ਅਣਖ ਅਤੇ ਸਿੱਖੀ ਸਪਿਰਿਟ ਪੈਦਾ ਕਰਨ ਦੇ ਲਈ ਹੋਲੇ ਮਹੱਲੇ ਦਾ ਤਿਉਹਾਰ ਪ੍ਰਚਲਿਤ ਕੀਤਾ ਸੀ। ਇਸੇ ਕਾਰਨ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਇਹਦਾ ਵਾਕ ਪ੍ਰਚਲਿਤ ਹੋਇਆ। ਉਹਨਾਂ ਨੇ ਬੇਨਤੀ ਕੀਤੀ ਹੈ ਕਿ ਕੌਮ ਦੇ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਅੰਮ੍ਰਿਤਸਰ ਤੋਂ ਇਲਾਕੇ ਦੇ ਸਰਬੱਤ ਗੁਰੂ ਘਰਾਂ ਦੇ ਸ਼ਰਧਾਲੂ ਜਿਹੜੇ ਨੇ ਹੁੰਮ ਹੁਮਾ ਕੇ ਮਹੱਲੇ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੁਹਾਨੂੰ ਦੱਸ ਦਈਏ ਕਿ ਅੱਜ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਮਹੱਲਾ ਕੱਢਣ ਸਮੇਂ ਸ਼ਬਦਾਂ ਦੀ ਗੂੰਜ ਦੇ ਨਾਲ ਨਗਰ ਕੀਰਤਨ ਦੇ ਉੱਤੇ ਫੁੱਲਾਂ ਦੀ ਵਰਖਾ ਹੋਈ ਹੈ। ਇਹ ਨਗਰ ਕੀਰਤਨ ਦਾ ਮਹੱਲਾ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਬਾਹਰ ਘੰਟਾ ਘਰ ਵਿਖੇ ਆ ਕੇ ਸੰਪੂਰਨ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਜੀਤ ਸਿੰਘ, ਜਨਰਲ ਸਕੱਤਰ ਸ੍ਰੀ ਗੁਰੂ ਸਿੰਘ ਸਭਾ। ਪੁਰਾਤਨ ਪਰੰਪਰਾ ਮੁਤਾਬਕ ਸਿੱਖਾਂ ਦੀ ਸਾਜੀ ਨਿਵਾਜੀ ਪੁਰਾਤਨ ਸੰਸਥਾ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਵੱਲੋਂ ਮੈਨੇਜਰ ਸ੍ਰੀ ਦਰਬਾਰ ਸਾਹਿਬ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਹੋਲਾ ਮਹੱਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਜਾ ਰਿਹਾ ਹੈ ਜੀ। ਸੋ ਇਹ ਮਹੱਲਾ ਪੁਰਾਤਨ ਪਰੰਪਰਾ ਮੁਤਾਬਕ ਸ੍ਰੀ ਗੁਰੂ ਸਿੰਘ ਸਭਾ ਨੂੰ ਲਗਭਗ 100 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਹੈ, ਜਿਹੜਾ ਇੱਥੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਜਿਹੜਾ ਹੈ ਨਗਰ ਕੀਰਤਨ ਜਿਹੜਾ ਇਹ ਸਜਾਇਆ ਜਾਂਦਾ ਹੈ, ਜਿਸ ਦੀ ਜਿਹੜੀ ਅਗਵਾਈ ਨਾਲ ਇਤਿਹਾਸਕ ਸੁਰਮਈ ਨਿਸ਼ਾਨ ਕਰਦੇ ਨੇ। ਇਹ ਉਹ ਇਤਿਹਾਸਕ ਸੁਰਮਈ ਨਿਸ਼ਾਨ ਹਨ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ੇ ਸਨ, ਜਦੋਂ ਭਾਈ ਮਨੀ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਾਤਾ ਸੁੰਦਰੀ ਜੀ ਨੇ ਭੇਜਿਆ ਸੀ ਤੇ ਇਹ ਸੁਰਮਈ ਨਿਸ਼ਾਨ ਉਹਨਾਂ ਨੂੰ ਨਾਲ ਦੇ ਕਰਕੇ ਭੇਜਿਆ ਸੀ। ਔਰ ਉਦੋਂ ਤੋਂ ਹੀ, ਜਦੋਂ ਤੋਂ ਇਹ ਹੋਲਾ ਮਹੱਲਾ ਇੱਥੇ ਸਜਾਇਆ ਜਾ ਰਿਹਾ ਹੈ, ਇਹ ਸੁਰਮਈ ਨਿਸ਼ਾਨ ਜਿਹੜੇ ਨੇ ਉਹ ਨਗਰ ਕੀਰਤਨ ਦੀ ਨਾਲ ਅਗਵਾਈ ਕਰਦੇ ਨੇ। ਇਹ ਮਹੱਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਚੌਂਕ ਬਾਬਾ ਸਾਹਿਬ, ਚੌਂਕ ਕਰੋੜੀ, ਚਾਟੀਵਿੰਡ ਗੇਟ, ਤਰਨਤਾਰਨ ਰੋਡ, ਸ਼ਹੀਦ ਬਾਬਾ ਪ੍ਰਤਾਪ ਸਿੰਘ ਕਰਮ ਸਿੰਘ ਮਾਰਗ, ਸੁਲਤਾਨਵਿੰਡ ਰੋਡ, ਅਜੀਤ ਨਗਰ ਚੌਂਕ ਤੋਂ ਹੁੰਦਾ ਹੋਇਆ ਅਕਾਲ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਪਹੁੰਚੇਗਾ। ਉੱਥੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਘਿਓ ਮੰਡੀ, ਪੇਟੀਆਂ ਵਾਲਾ ਬਾਜ਼ਾਰ, ਜਲਿਆਂ ਵਾਲੇ ਬਾਗ ਥਾਣੀ ਹੁੰਦਾ ਹੋਇਆ ਵਾਪਸ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੰਪੂਰਨ ਹੋਏਗਾ ਜੀ।
ਸੰਗਤ ਨੂੰ ਕੀ ਅਪੀਲ ਹੈ?
ਸੰਗਤ ਨੂੰ ਇਹੀ ਬੇਨਤੀ ਹੈ ਕਿ ਅਸੀਂ ਗੁਰਬਾਣੀ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ, ਪੰਜ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਮੈਂ ਇੰਦਰਜੀਤ ਸਿੰਘ ਗੜੀ, ਐਡਵੋਕੇਟ, ਮੈਂਬਰ ਸ੍ਰੀ ਗੁਰੂ ਸਿੰਘ ਸਭਾ, ਆਪ ਸਭ ਨੂੰ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ ਤੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੀ ਸੱਦਾ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ 6ਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਲਗਾਤਾਰ ਚਲਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਰੇਸ਼ਨ ਚਲਾ ਕੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਅਜਿਹਾ ਹੀ ਕੁਝ ਅੱਜ ਇੱਕ ਵਾਰ ਫੇਰ ਵੇਖਣ ਨੂੰ ਮਿਲਿਆ। ਪਠਾਨਕੋਟ ਪੁਲਿਸ ਦੇ ਵੱਲੋਂ ਤਿੰਨ ਲੋਕਾਂ ਨੂੰ ਹੈਰੋਇਨ ਸਮੇਤ, ਡਰੱਗ ਮਨੀ ਸਮੇਤ ਅਤੇ ਇੱਕ ਇਨੋਵਾ ਕਾਰ ਸਣੇ, ਸਕੂਟਰ ਸਣੇ ਕਾਬੂ ਕੀਤਾ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿਖੇ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਤਿੰਨ ਲੋਕ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਦੇ ਕੋਲੋਂ ਕਰੀਬ 25 ਗ੍ਰਾਮ ਹੈਰੋਇਨ, 95,000 ਦੀ ਡਰੱਗ ਮਨੀ, ਇਨੋਵਾ ਕਾਰ ਅਤੇ ਇੱਕ ਸਕੂਟਰ ਵੀ ਬਰਾਮਦ ਹੋਇਆ ਤੇ ਦੂਸਰੇ ਕੋਲੋਂ 10,000 ਰੁਪਏ ਡਰੱਗ ਮਨੀ ਅਤੇ ਇੱਕ ਐਕਟਿਵਾ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕਰਦਿਆਂ ਹੋਰ ਕੀ ਕੁਝ ਦੱਸਿਆ ਕਿ ਜਾਣਦੇ ਹਾਂ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਚੱਲੀ ਹੈ, ਉਹਦੇ ਵਿੱਚ ਆਪਾਂ ਲਗਾਤਾਰ ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਲੱਗੇ ਹੋਏ ਬੰਦੇ ਆ, ਪੈਡਲਰਸ ਆ, ਸਮਗਲਰਸ, ਉਹਨਾਂ ਤੇ ਪਠਾਨਕੋਟ ਡਿਸਟ੍ਰਿਕਟ 'ਚ ਲਗਾਤਾਰ ਹੀ FIRs lodge ਕਰ ਰਹੇ ਹਾਂ। ਇਸੇ ਦੀ ਕੜੀ 'ਚ ਮੈਂ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਪਿਛਲੇ 24 ਘੰਟਿਆਂ 'ਚ ਆਪਾਂ ਜਿਹੜੇ ਸਬ ਡਿਵੀਜ਼ਨ ਸਿਟੀ 'ਚ ਦੋ ਮੁਕੱਦਮੇ ਅੰਡਰ NDPS act ਦਰਜ ਕੀਤੇ ਆ। Police station division number 2 Pathankot 'ਚ FIR number 33 under section 21B, 27A, 6185 NDPS act, ਇਹਦੇ 'ਚ ਦੋ ਜਿਹੜੇ ਦੋਸ਼ੀ ਹੈ, ਉਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ ਤੇ ਉਹਨਾਂ ਦੀ ਅਰੈਸਟ ਪਈ ਹੈ। ਇੱਕ ਦਾ ਨਾਮ ਹੈ ਜੀ ਸਤਪਾਲ ਪੁੱਤਰ ਪੂਰਨ ਚੰਦ, ਵਾਸੀ ਨਰਾਇਣ ਚੱਕ, ਨੰਗਲਭੂਰ, ਪਠਾਨਕੋਟ। ਦੂਸਰਾ ਰੋਹਿਤ ਕੁਮਾਰ ਸੈਣੀ ਪੁੱਤਰ ਉਮਰ ਪ੍ਰਕਾਸ਼ ਸੈਣੀ, ਵਾਸੀ ਭਰਤ ਨਗਰ, ਕੱਚੇ ਕੁਆਟਰ ਨਜ਼ਦੀਕ ਦਸ਼ੀ ਦਸਾਮ। ਇਹ ਬੇਸਿਕਲੀ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ। ਇਹ ਦੋਨੋਂ ਦੋਸ਼ੀਆਂ ਕੋਲੋਂ ਤਕਰੀਬਨ 25 ਗ੍ਰਾਮ ਹੈਰੋਇਨ, 9500 ਰੁਪਇਆ ਡਰੱਗ ਮਨੀ ਅਤੇ ਇੱਕ ਇਨੋਵਾ ਗੱਡੀ ਨੰਬਰ HP 979898, ਰੰਗ ਚਿੱਟਾ ਜਿਹੜੀ ਹੈ, ਇਹ ਇਹਨਾਂ ਤੋਂ ਬਰਾਮਦ ਹੋਈ ਹੈ ਤੇ ਇਹਨਾਂ ਦੀ ਅਰੈਸਟ ਪਈ ਹੈ ਜੀ। ਉਹਦੇ ਬਾਅਦ ਜਿਹੜਾ ਦੂਸਰਾ ਮੁਕੱਦਮਾ ਆਪਾਂ ਦਿੱਤਾ, ਉਹ ਪੁਲਿਸ ਸਟੇਸ਼ਨ ਮਾਮੂਨ ਕੈਂਟ 'ਚ ਦਿੱਤਾ ਜੀ। FIR number 34 under section 21 27B, 6185 NDPS act. ਇਹ ਜਿਹੜਾ ਮੁਕੱਦਮਾ ਆਪਾਂ ਦਿੱਤਾ ਮੁਨਸ਼ੀ ਕੁਮਾਰ ਉਰਫ ਮਨੀ, ਪੁੱਤਰ ਦਰਬਾਰੀ ਲਾਲ, ਵਾਸੀ ਕੱਚੇ ਕੁਆਟਰ ਮਾਡਲ ਟਾਊਨ, ਇਹ ਡਿਵੀਜ਼ਨ ਨੰਬਰ 2 ਦਾ ਹੀ ਰਹਿਣ ਵਾਲਾ। ਇਹਦੇ ਵੀ ਕਾਫੀ ਜ਼ਿਆਦਾ ਲੜਕੇ ਦੀ ਸ਼ਿਕਾਇਤ ਸੀ ਕਿ ਲੋਕਾਂ ਨੇ ਵੀ ਓਪਨਲੀ ਇਹਦੀ ਸ਼ਿਕਾਇਤ ਵੀ ਕੀਤੀ ਹੈ ਇਹ ਮਨੀ ਦੀ ਕਿ ਇਹ ਕਾਫੀ ਜਿਹੜਾ ਇਹ ਕੰਮ ਕਰ ਰਿਹਾ, ਤੇ ਇਹਨੂੰ ਅੱਜ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਇਹਦੇ ਕੋਲੋਂ 20 ਗ੍ਰਾਮ ਹੈਰੋਇਨ, 10,000 ਰੁਪਇਆ ਡਰੱਗ ਮਨੀ ਅਤੇ ਐਕਟਿਵਾ ਸਕੂਟੀ ਨੰਬਰ PB 35AF 9065 ਇਹ ਬਰਾਮਦ ਹੋਈ ਹੈ। ਤੇ ਟੋਟਲ ਸਿਟੀ ਸਬ ਡਿਵੀਜ਼ਨ 'ਚ ਪਿਛਲੇ 24 ਘੰਟਿਆਂ 'ਚ ਤਿੰਨ ਬੰਦਿਆਂ ਦੀ ਜਿਹੜੀ ਅਰੈਸਟ ਹੋਈ ਹੈ ਤੇ ਦੋ ਕੇਸ ਜਿਹੜੇ ਆ ਉਹ ਰਜਿਸਟਰ ਹੋਏ ਆ। ਤੇ ਇਹਦੇ 'ਚ ਮੈਂ ਦੁਬਾਰਾ ਉਹੀ ਗੱਲ ਕਹਿਣਾ ਚਾਹੂੰਗਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਲਗਾਤਾਰ ਹੀ ਜਿਹੜੇ ਡਰੱਗ ਪੈਡਲਰਸ ਹੈ, ਉਹਨਾਂ ਦੇ ਖਿਲਾਫ ਡੇਲੀ ਬੇਸ ਤੇ ਆਪਾਂ ਐਕਸ਼ਨ ਕਰ ਰਹੇ ਹਾਂ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਵੀ ਆਪਾਂ ਇੱਕ ਜਿਹੜਾ ਲੜਕਾ ਰਾਉਂਡ ਅਪ ਕੀਤਾ ਵਿਦ ਰਿਕਵਰੀ, ਉਹਦੇ ਖਿਲਾਫ ਵੀ ਆਪਾਂ ਜਿਹੜਾ ਪਰਚਾ ਦੇਵਾਂਗੇ। ਤੇ ਡੇਲੀ ਬੇਸ ਤੇ ਆਪਾਂ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਰੇਡਸ ਕਰ ਰਹੇ ਹਾਂ ਤੇ ਇਹਨਾਂ ਦੇ ਐਕਸ਼ਨ ਕਰ ਰਹੇ ਹਾਂ, ਇਹਨਾਂ ਦੀ ਅਰੈਸਟਾਂ ਪਾ ਰਹੇ ਹਾਂ, ਰਿਕਵਰੀਆਂ ਕਰ ਰਹੇ ਹਾਂ। ਡਰੱਗ ਮਨੀ ਵੀ ਇੱਥੇ ਬਰਾਮਦ ਹੋ ਰਹੀ ਹੈ। ਗੱਡੀਆਂ ਤੁਸੀਂ ਦੇਖ ਰਹੇ ਹੋ, ਇਨੋਵਾ ਮਿਲੀ ਹੈ, ਉਹਦੇ ਬਾਅਦ ਜਿਹੜੀ ਇੱਕ ਸਕੂਟੀ ਮਿਲੀ ਹੈ। ਤੇ ਇਸ ਤਰੀਕੇ ਨਾਲ ਆਪਾਂ ਲਗਾਤਾਰ ਹੀ ਜਿਹੜੇ ਪੈਡਲਰਸ ਦੇ ਖਿਲਾਫ ਪਠਾਨਕੋਟ 'ਚ ਐਕਸ਼ਨ ਕਰ ਰਹੇ ਹਾਂ। ਇਹ ਐਕਸ਼ਨ ਅੱਗੇ ਵੀ ਜਾਰੀ ਰਹੇਗਾ। ਤੇ ਮੇਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਅੱਗੇ ਆਓ, ਸਾਨੂੰ ਇਨਫੋਰਮੇਸ਼ਨ ਦਿਓ ਤੇ ਆਪਾਂ ਇਹ ਜਿਹੜੇ ਪੈਡਲਰਸ ਹੈ, ਇਹਨਾਂ ਦੇ ਖਿਲਾਫ ਡੇਲੀ ਬੇਸ ਤੇ ਐਕਸ਼ਨ ਕਰੀਏ ਤਾਂ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਫਲੋ ਹੈ, ਡਿਮਾਂਡ ਹੈ, ਸਪਲਾਈ ਹੈ, ਉਹ ਰੁਕ ਸਕੇ ਤੇ ਜਿਹੜੇ ਆਪਣੇ ਬੱਚੇ ਆ ਉਹ ਬਚ ਸਕਣ। ਤੇ ਇਸ ਤੋਂ ਇਲਾਵਾ ਜਿਹੜੇ ਪੈਡਲਰਸ ਹੈ, ਅਗੇਨ ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੂੰਗਾ ਕਿ ਵੀ ਇਹ ਜਿਹੜਾ ਕੰਮ ਹੈ ਛੱਡ ਦਿਓ। ਅਗਰ ਤੁਸੀਂ ਸੋਚੋਗੇ ਕਿ ਵੀ ਆਪਾਂ ਕਰਨਾ ਹੈ ਤਾਂ ਫਿਰ ਤੁਸੀਂ ਦੇਖ ਹੀ ਰਹੇ ਹੋ ਕਿ ਡੇਲੀ ਬੇਸ ਤੇ ਆਪਾਂ ਪਠਾਨਕੋਟ ਜ਼ਿਲ੍ਹੇ 'ਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪਰਚੇ ਹੋ ਰਹੇ ਆ, ਉਹ ਇਹਨਾਂ ਦੇ ਖਿਲਾਫ ਹੀ ਹੋ ਰਹੇ ਆ ਜਿਹੜੇ ਵੇਚ ਰਹੇ।
ਅਕਿਊਜ਼ਡ ਸਾਰੇ ਨਵੇਂ ਨੇ ਜਾਂ ਪਹਿਲਾਂ ਵੀ ਕੋਈ ਡਰੱਗ ਕੇਸ ਇਹਨਾਂ ਦੇ ਰਿਲੇਟਡ ਹੈਗੇ ਨੇ?
ਜੀ, ਇਹਨਾਂ ਦਾ ਆਪਾਂ ਵੈਸੇ ਚੈੱਕ ਕਰ ਰਹੇ ਹਾਂ ਡਿਟੇਲਸ ਕਿ ਵੀ ਇਹਨਾਂ ਦੇ ਖਿਲਾਫ ਪਾਸਟ ਕ੍ਰਿਮੀਨਲ ਰਿਕਾਰਡ ਕੀ ਹੈ। ਵੈਸੇ ਇਹਨਾਂ ਚੋਂ ਜਿਹੜਾ ਇੱਕ ਲੜਕਾ ਉਹਦਾ ਤਾਂ ਮੈਨੂੰ ਲੱਗਦਾ ਪਾਸਟ ਕ੍ਰਿਮੀਨਲ ਰਿਕਾਰਡ ਹੋਊਗਾ, ਬਟ ਫਿਰ ਵੀ ਹਾਲੇ ਆਪਣੇ ਕੋਲ ਰਿਕਾਰਡ ਨਹੀਂ ਆਇਆ ਤੇ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ।
ਤਾਂ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਜਾਣਨ ਦੇ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।